ਤੇ ਅੱਜ ਘਰੋਂ ਤੁਰਨ ਲੱਗੇ ਆ, ਦੇਖੋ ਮੀਂਹ ਪੈ ਰਿਹਾ। ਚੁੱਕੇ ਆ ਤੇ ਮੈਂ ਖੜਾ ਆ ਇਸ ਟਾਈਮ। ਦੋ ਸੌ ਕਿਲੋਮੀਟਰ ਹੀ ਕੱਢਿਆ ਹਜੇ, ਚਾਰ ਸੌ ਤੇ ਦੋ ਸੌ ਅੱਗੇ ਫਿਰ ਜੈਪੁਰ ਦੇ ਲਈ। ਨਾਲ ਦੀ ਨਾਲ ਅਪਡੇਟ ਕਰਦੇ ਰਵਾਂਗੇ। ਮਿਲ ਮੈਂ ਰਾਵਣ ਤੋਂ ਚੱਲੇ ਸੀਗੇ ਤੇ ਇੱਥੇ ਪਹੁੰਚੇ ਹਾਂ ਛੇ ਵਜੇ। ਗਿਆਰਾਂ ਘੰਟੇ ਆਉਣ ਦੀ ਖੁਸ਼ੀ ਵਿੱਚ ਥਕਾਵਟ ਵੀ ਨਹੀਂ। ਅੱਜ ਆ ਸਤਾਈ ਦਸੰਬਰ ਵੀਹ ਸੌ ਚੌਵੀ ਤੇ ਸਰਦੀਆਂ ਦੀਆਂ ਛੁੱਟੀਆਂ ਕੱਟਣ ਲਈ ਅਸੀਂ ਜਾਂ ਮਨਾਉਣ ਲਈ ਅਸੀਂ ਜਾ ਰਹੇ ਹਾਂ ਰਾਜਸਥਾਨ। ਅੱਜ ਕਿੱਥੇ ਜਾ ਰਹੇ ਹਾਂ?
ਰਾਜਸਥਾਨ।
ਹਾਂ, ਇਹ ਫੈਮਿਲੀ ਟ੍ਰਿਪ ਆ। ਸਾਡੇ ਨਾਲ ਦੋ ਸਾਥੀ ਹੋਰ ਜੁੜਨੇ ਅੱਗਿਓਂ ਔਰ ਨਾਲ ਲੈ ਕੇ ਅਸੀਂ ਪੂਰਾ ਐਕਸਪਲੋਰ ਕਰਾਂਗੇ ਇਸ ਵਾਰ ਰਾਜਸਥਾਨ। ਤੇ ਅੱਜ ਘਰੋਂ ਤੁਰਨ ਲੱਗੇ ਆ, ਦੇਖੋ ਮੀਂਹ ਪੈ ਰਿਹਾ ਹਲਕਾ ਹਲਕਾ ਜਿਹਾ, ਸ਼ੀਸ਼ਾ ਦੇਖੋ ਭਿੱਜਿਆ ਹੋਇਆ। ਮੀਂਹ ਵਿੱਚ ਚੱਲੇ ਆ। ਟੈਂਪਰੇਚਰ ਇਸ ਟਾਈਮ ਦਸ ਡਿਗਰੀ ਦੇ ਕਰੀਬ ਆ। ਸਵੇਰ ਦਾ ਟਾਈਮ ਆ, ਬੱਦਲਵਾਈ ਕਰਕੇ ਆ, ਨਹੀਂ ਤਾਂ ਘੱਟ ਹੁੰਦਾ ਹੈ। ਚਲੋ ਫਿਰ ਚੱਲਦੇ ਆ ਨਵੇਂ ਟੂਰ ਤੇ।
ਛੋਟੀ ਜਿਹੀ ਵੀਡੀਓ।
ਮੋਟੀ ਕਰਨ ਨੂੰ ਸੋਚਣਾ ਚਾਹੀਦਾ। ਬਹੁਤ ਸੋਹਣਾ
ਠੀਕ ਆ ਬਰਮਲਾਉ। ਅਸੀਂ ਜਾ ਰਹੇ ਹਾਂ ਜੈਪੁਰ ਨੂੰ ਤੇ ਬਾਹਰ ਮੌਸਮ ਦੇਖੋ। ਜਦੋਂ ਸਵੇਰੇ ਚੱਲੇ ਸੀ ਅਸੀਂ, ਬਾਹਰ ਦਿਖਾ ਲਓ, ਜਦੋਂ ਸਵੇਰੇ ਚੱਲੇ ਸੀ ਅਸੀਂ ਮੀਂਹ ਵਿੱਚ, ਤੇ ਹੁਣ ਵੀ ਮੀਂਹ ਹੈ। ਅਸੀਂ ਅੰਬਾਲਾ ਟੱਪ ਗਏ ਆ ਤੇ ਜਿਹੜਾ ਐਕਸਪ੍ਰੈਸ ਵੇ ਐਕਸਪ੍ਰੈਸ ਵੇ ਆ ਅੱਗੇ ਆਣੇ ਵਾਲਾ ਆ, ਜਿੱਥੋਂ ਜੈਪੁਰ ਨੂੰ ਸਿੱਧਾ ਰਸਤਾ ਆ। ਸਾਢੇ ਦਸ ਹੋਏ, ਸਾਢੇ ਸੱਤ ਸੱਤ ਵਜੇ ਤੁਰੇ ਸੀ, ਸਾਢੇ ਤਿੰਨ ਘੰਟੇ ਵਿੱਚ ਅਸੀਂ ਇੱਥੇ ਪਹੁੰਚੇ ਹਾਂ ਅੰਬਾਲੇ 'ਚ। ਚੰਡੀਗੜ੍ਹ ਸਾਨੂੰ ਟਾਈਮ ਲੱਗਿਆ। ਮੌਸਮ ਮੀਂਹ ਵਾਲਾ ਹੀ ਹੈ ਤੇ ਸਾਢੇ ਚਾਰ ਸੌ ਕਿਲੋਮੀਟਰ ਹੈ ਅੰਬਾਲੇ ਤੋਂ ਜੈਪੁਰ ਪੂਰਾ। ਲੱਗਦਾ ਕਿ ਸ਼ਾਮ ਤੱਕ ਪਹੁੰਚ ਜਾਵਾਂਗੇ। ਬਾਕੀ ਐਕਸਪ੍ਰੈਸ ਵੇ ਦਾ ਰਸਤਾ ਦਿਖਾ ਲਾਂਗੇ ਤੁਹਾਨੂੰ ਕਿੱਦਾਂ ਦਾ ਹੈ, ਉਹਦਾ ਐਕਸਪੀਰੀਅੰਸ ਕਿੱਦਾਂ ਦਾ ਆ, ਕਿਉਂਕਿ ਉਹ ਉਹ ਤੇਜ਼ੀ ਨਾਲ ਰਸਤਾ ਸਾਡੇ ਤੇ ਕੰਪਲੀਟ ਹੋਣਾ ਆ। ਬਾਕੀ ਇਹ ਸਾਡੇ ਪੂਰੀ ਫੈਮਿਲੀ ਫੈਮਿਲੀ ਨਾਲ ਮਿਲਾਓ ਸਾਰਿਆਂ ਨੂੰ ਇੱਕ ਵਾਰੀ, ਸਾਰਿਆਂ ਨੂੰ ਇੱਕ ਦਿਖਾ ਲਓ ਸਾਰਿਆਂ ਨੂੰ। ਸਾਡੀ ਗੱਡੀ ਹੁਣ ਐਕਸਪ੍ਰੈਸ ਵੇ ਤੇ ਚੱਲ ਪਈ ਆ। ਇਹ ਨੈਸ਼ਨਲ ਹਾਈਵੇ ਇੱਕ ਸੌ ਬਵੰਜਾ ਡੀ ਹੈ। ਇਸ ਇੱਥੋਂ ਜਿੱਥੋਂ ਚੜ੍ਹੇ ਅਸੀਂ, ਇਹ ਪਿਹੋਵਾ ਦੇ ਕੋਲੋਂ ਆ ਤੇ ਇਹ ਦੋ ਸੌ ਛੱਬੀ ਕਿਲੋਮੀਟਰ ਸਿੱਧਾ ਜੈਪੁਰ ਨੂੰ ਜਾ ਰਿਹਾ ਰਸਤਾ, ਸਿੱਧਾ ਹੀ ਬਿਨਾਂ ਕਿਸੇ ਬ੍ਰੇਕ ਤੋਂ। ਔਰ ਇਹ ਇਹ ਕਿੰਨੇ ਸੌ ਦੀ ਸਪੀਡ ਹੈ ਇਹਦੀ ਲਿਮਿਟ, ਔਰ ਸੌ ਦੀ ਸਪੀਡ ਨਾਲ ਹੀ ਬਹੁਤ ਫਰਕ ਪੈ ਜਾਣਾ ਆਪਾਂ ਨੂੰ, ਕਾਫੀ ਰਸਤਾ ਕਵਰ ਕਰ ਜਾਣਾ ਇਹਨੇ, ਸਾਨੂੰ ਜੈਪੁਰ ਜਲਦੀ ਪਹੁੰਚਾਉਣਾ। ਮੌਸਮ ਫੇਰ ਉਦਾਂ ਦਾ ਹੀ ਆ, ਦੇਖੋ ਧੁੰਦ ਪੈ ਗਈ ਹੈ ਨਾਲੇ ਦੁਆਲੇ, ਔਰ ਸਵੇਰ ਦਾ ਸੂਰਜ ਨਹੀਂ ਦੇਖਿਆ ਅਸੀਂ। ਵਾਈਪਰ ਚੱਲਦਾ ਹੀ ਆ ਸਾਡਾ। ਜੇ ਮਿਲਦੇ ਰਸਤੇ ਕਿਤੇ ਬ੍ਰੇਕ ਮਾਰਾਂਗੇ ਰੋਟੀ ਖਾਣ ਲਈ। ਤੇ ਹੁਣ ਗਿਆਰਾਂ ਵੱਜ ਚੁੱਕੇ ਆ, ਬਾਰਾਂ ਵੱਜ ਚੁੱਕੇ ਆ ਤੇ ਮੈਂ ਖੜਾ ਆ ਇਸ ਟਾਈਮ ਸ਼ੇਰੇ ਪੰਜਾਬ ਢਾਬਾ ਆ, ਜਿਹੜਾ ਐਕਸਪ੍ਰੈਸ ਹਾਈਵੇ ਦੇ ਉੱਤੇ ਆਉਂਦਾ ਆ। ਦੇਖੋ ਮੀਂਹ ਕਾਫੀ ਤੇਜ਼ ਆ, ਕਦ ਕਦੇ ਲੱਗਿਆ ਅੱਧਾ ਘੰਟਾ ਹੋ ਗਿਆ। ਕੁਛ ਦੇਰ ਲਈ ਰੁਕੇ ਆ ਚਾਹ ਪਾਣੀ ਪੀਣ ਲਈ ਤੇ ਕੀ ਫਿਰ ਚੱਲਾਂਗੇ, ਕਿਉਂਕਿ ਦੋ ਸੌ ਕਿਲੋਮੀਟਰ ਆਪਾਂ ਲਗਾਤਾਰ ਇਸ ਹਾਈਵੇ ਤੇ ਰਹਿਣਾ। ਦੋ ਸੌ ਕਿਲੋਮੀਟਰ ਹੀ ਕੱਢਿਆ ਹਜੇ, ਚਾਰ ਸੌ ਤੇ ਦੋ ਸੌ ਅੱਗੇ ਫਿਰ ਜੈਪੁਰ ਦੇ ਲਈ। ਲੱਗਦਾ ਵੀ ਆਪਾਂ ਲੇਟ ਹੋਵਾਂਗੇ ਸ਼ਾਮ ਨੂੰ ਜੈਪੁਰ ਪਹੁੰਚਣ ਲਈ, ਪਰ ਵਧੀਆ ਲੱਗ ਰਿਹਾ ਮੌਸਮ ਦੇਖੋ। ਆ ਨਾਲ ਦੀ ਨਾਲ ਅਪਡੇਟ ਕਰਦੇ ਰਵਾਂਗੇ, ਮਿਲਦੇ ਰਵਾਂਗੇ, ਗੱਲਾਂ ਕਰਦੇ ਰਵਾਂਗੇ। ਚੱਲੀਏ ਫਿਰ ਹੁਣ।
ਅਸੀਂ ਐਕਸਪ੍ਰੈਸ ਜਿਹੜਾ ਹਾਈਵੇ ਆ ਇੱਕ ਸੌ ਬਵੰਜਾ ਡੀ ਉੱਤੇ ਜਾ ਰਹੇ ਰਾਜ ਰਾਜਸਥਾਨ ਨੂੰ, ਜੈਪੁਰ ਵੱਲ ਨੂੰ। ਔਰ ਮੈਂ ਔਨ ਕੀਤਾ ਮੋਬਾਈਲ ਕੈਮਰਾ ਇਸ ਕਰਕੇ ਕਿ ਸਾਹਮਣੇ ਦੇਖੋ ਮੌਸਮ ਕਿੰਨਾ ਮਤਲਬ ਖਤਰਨਾਕ ਜਿਹਾ ਹੋ ਗਿਆ ਆ। ਮੀਂਹ ਤਾਂ ਹਟਿਆ ਨਹੀਂ, ਸਵੇਰ ਦਾ ਚੱਲੇ ਹੋ ਆਪਾਂ ਤੇ ਹੁਣੇ ਭਵਾਨੀ ਦੇ ਕੋਲ ਆ ਲਗਭਗ ਅਸੀਂ ਭਵਾਨੀ ਰਾਜਸਥਾਨ 'ਚ ਐਂਟਰ ਕਰ ਚੁੱਕੇ ਆ। ਤੇ ਹਜੇ ਸਾਢੇ ਤਿੰਨ ਹੋਏ ਆ, ਪੌਣੇ ਦੋ ਹੋਏ ਆ, ਪੌਣੇ ਦੋ ਵੱਜ ਚੁੱਕੇ ਦੁਪਹਿਰ ਦੇ। ਦੁਪਹਿਰ ਤਾਂ ਲੱਗਦਾ ਹੀ ਨਹੀਂ, ਸਵੇਰ ਦਾ ਸੂਰਜ ਨਹੀਂ ਦੇਖਿਆ। ਬਾਕੀ ਸਾਡੇ ਬੱਚੇ ਬਹੁਤ ਐਕਸਾਈਟਿਡ ਹੈ। ਦੇਖੋ ਸਾਰੇ ਹੀ ਕਿੱਦਾਂ ਦਾ ਮੌਸਮ ਹੋਇਆ ਆ, ਦੇਖੋ। ਹਾਂ,
ਅਸੀਂ ਔਲਕਾ ਪਿੰਡ ਡਿੱਗਣ ਲੱਗਾ।
ਲਗਭਗ ਅਸੀਂ ਐਕਸਪ੍ਰੈਸ ਹਾਈਵੇ ਸਾਰਾ ਕਵਰ ਕਰ ਲਿਆ ਆ। ਹੁਣ ਅਸੀਂ ਜੈਪੁਰ ਨੂੰ ਮੁੜਨਾ ਆ। ਲਗਭਗ ਸਵਾ ਦੋ ਸੌ ਕਿਲੋਮੀਟਰ ਅਸੀਂ ਹਾਈਵੇ ਦੇ ਉੱਤੇ ਰਹੇ ਆ ਤੇ ਦੋ ਘੰਟੇ 'ਚ ਕਵਰ ਕਰ ਲਿਆ। ਹੁਣ ਇੱਥੋਂ ਆ ਟੋਲ ਆਇਆ, ਟੋਲ ਆਇਆ ਮੇਨ, ਉਦੋਂ ਚੜ੍ਹਨ ਲੱਗੇ, ਹੁਣ ਉਤਰਨ ਲੱਗੇ। ਤੇ ਇੱਥੋਂ ਦੋ ਕਿਲੋਮੀਟਰ ਤੋਂ ਅਸੀਂ ਆਪਣਾ ਲੈਫਟ ਮੁੜਨਾ ਆ ਜੈਪੁਰ ਨੂੰ। ਜੈਪੁਰ ਇੱਥੋਂ ਰਹਿ ਜਾਂਦਾ ਇੱਕ ਸੌ ਸੱਠ ਕਿਲੋਮੀਟਰ ਦੇ ਕਰੀਬ। ਤੇ ਇਸ ਐਕਸਪ੍ਰੈਸ ਐਕਸਪ੍ਰੈਸ ਹਾਈਵੇ ਰਾਹੀਂ ਸਾਡਾ ਕਾਫੀ ਸਫ਼ਰ ਘਟਿਆ, ਪਰ ਪੂਰਾ ਜਿਹੜਾ ਸਫ਼ਰ ਸੀ ਸਾਰਾ ਮੀਂਹ ਵਾਲਾ ਸੀਗਾ। ਸਾਨੂੰ ਦਿਖਿਆ ਕੁਝ ਨਹੀਂ ਆਲੇ ਦੁਆਲੇ, ਕੋਈ ਧੁੰਦ ਵਾ, ਫੋਗ, ਸਾਰੇ ਪਾਸੇ ਫੋਗ ਆ ਇੱਦਾਂ। ਤੇ ਬਾਕੀ ਇਹਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਥਾਂ ਥਾਂ ਤੇ ਮਤਲਬ ਆਪਾਂ ਕਵਾਂਗੇ ਵੀਹ ਵੀਹ ਪੱਚੀ ਪੱਚੀ ਕਿਲੋਮੀਟਰ ਤੇ ਇਹ ਰੈਸਟ ਹਾਊਸ ਬਣੇ ਹੋਏ ਆ, ਖਾਣ ਲਈ ਬਣਿਆ ਹੋਇਆ ਆ, ਪੈਟਰੋਲ ਪੰਪ ਆ, ਸਭ ਕੁਝ ਹੈ, ਸਾਨੂੰ ਕੋਈ ਦਿੱਕਤ ਨਹੀਂ ਆਣੀ। ਉੱਦਾਂ ਵੀ ਇਸ ਪਰ ਇੱਕ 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 ਜ਼ਰੂਰ ਆ, ਇੱਥੇ ਕੈਮਰੇ ਲੱਗੇ ਹੋਏ ਆ, ਸਪੀਡ ਸਪੀਡ ਵਾਲੇ ਕੈਮਰੇ, ਉਹਦਾ ਧਿਆਨ ਰੱਖਣਾ ਪੈਂਦਾ ਆਪਾਂ ਨੂੰ, ਕਿਉਂਕਿ ਨਹੀਂ ਤਾਂ ਦੇਖੋ ਆ ਮੋਹਰੇ ਦੇਖੋ ਕੈਮਰੇ ਆ, ਆ ਦੇਖੋ ਲੱਗੇ ਸਪੀਡ ਸਪੀਡ ਵਾਲੇ ਆਏ ਆ। ਦੇਖੋ ਇਹਨੇ ਸਪੀਡ ਕੈਚ ਕਰਕੇ ਤੁਹਾਡੀ ਚਲਾਨ ਕੱਟ ਦੇਣਾ ਜੇ ਵੱਧ ਹੋਈ ਤਾਂ। ਅਜੇ ਹਾਈਵੇ ਤੋਂ ਅਸੀਂ ਦਸ ਕਿਲੋਮੀਟਰ ਥੱਲੇ ਉਤਰੇ ਆ ਤੇ ਰਾਜਸਥਾਨ ਚੋਂ ਅਸੀਂ ਐਂਟਰ ਹੋਏ ਹਾਂ। ਜੈਪੁਰ ਇੱਥੋਂ ਇੱਕ ਸੌ ਪੰਜਾਹ ਕਿਲੋਮੀਟਰ ਦੂਰ ਆ, ਪਰ ਦੇਖੋ ਮੀਂਹ ਕਿੰਨਾ ਤੇਜ਼ ਹੈ, ਐਨ ਹਨੇਰੀ ਤੂਫਾਨ ਔਰ ਤੇਜ਼ ਬਾਰਿਸ਼ ਹੈ। ਔਰ ਵਾਈਪਰ ਮੈਨੂੰ ਬਹੁਤ ਫਾਸਟ ਲਾਣੇ ਪੈ ਰਹੇ ਆ, ਮੈਨੂੰ ਟਰੱਕ ਦਾ ਸਹਾਰਾ ਲੈਣਾ ਪੈ ਰਿਹਾ, ਪਾਰਕਿੰਗ ਲਾਈਟ ਚਲਾਈ ਆ ਕਿਉਂਕਿ ਦਿਖ ਨਹੀਂ ਰਿਹਾ ਆਲੇ ਦੁਆਲੇ ਕੁਝ ਵੀ। ਪੂਰਾ ਸਫ਼ਰ ਸਾਡਾ ਮੀਂਹ ਵਾਲਾ ਅੱਜ।
ਤੋਂ ਪਿੱਛੇ ਆ। Hello guys.
ਕੌਣ ਕਹਿੰਦਾ ਆ ਕਿ ਰਾਜਸਥਾਨ ਵਿੱਚ ਮੀਂਹ ਨਹੀਂ ਪੈਂਦਾ? ਅਸੀਂ ਸਵੇਰ ਤੋਂ ਦੇਖ ਰਹੇ ਆ, ਜਦ ਇਹ ਪੰਜਾਬ ਤੋਂ ਤੁਰੇ ਹਾਂ, ਹਰਿਆਣਾ ਵੀ ਦੇਖ ਲਿਆ, ਰਾਜਸਥਾਨ ਵੀ ਦੇਖੋ, ਅਜੇ ਵੀ ਪੂਰਾ ਫੁੱਲ ਫਲੈਜ ਮੀਂਹ ਹੈ। ਆ ਦੇਖੋ, ਉਹ ਬੱਦਲਵਾਈ ਦੇਖੋ। ਇਸ ਟਾਈਮ ਮੈਂ ਖੜਾ ਆ ਹੋਟਲ ਹਾਈਵੇ ਪ੍ਰਾਈਮ ਆ, ਕੀ ਨਾਂ ਸੀ, ਕੋਟਪੁਤਲੀ, ਇੱਧਰ ਨਾਮ ਹੈ ਕੋਟਪੁਤਲੀ ਸ਼ਾਇਦ। ਤੇ ਚਾਹ ਪਾਣੀ ਪੀਣ ਲਈ ਰੁਕੇ ਅਸੀਂ, ਸਾਢੇ ਚਾਰ ਹੋ ਗਏ ਆ। ਇੱਥੋਂ ਜਿਹੜਾ ਰਾਜ ਜੈਪੁਰ ਆ ਸੌ ਕਿਲੋਮੀਟਰ ਹਜੇ ਅੱਗੇ। ਦੇਖਦੇ ਹਾਂ ਉੱਥੇ ਦਾ ਮੌਸਮ ਜਾ ਕੇ ਜੈਪੁਰ।
जयपुर जाना है, जयपुर सीधा ही है, बाईपास उधर से भी जाते हैं, इधर ठीक है।
ਹਾਂ, ਸੀਧਾ।
ये लड़न ਦੇ ਚੱਲ ਗਏ, ਇਹ ਲੜਨੇ ਜੰਗ ਹੋ ਰਹੀ ਹੈ।
ਤਾਂ ਹੀ ਕਹਿ ਰਿਹਾ। जयपुर के लिए इधर इधर जाना पड़ेगा, जो पीछे का रास्ता है वो हो रहा है कोई?
हाँ। कहाँ जाना, कहाँ है आपको?
सिटी पैलेस मेन बाजार में जाना है।
सिटी पैलेस जाना है, उधर से जाओ।
हाँ, उधर से ही रहेगा।
हाँ,
कहाँ से मुड़ना पड़ेगा? आगे से?
ऐसे यू टर्न लेके ले लो वापस।
अच्छा, वहाँ से चलते हैं।
इधर ही साइड
ये जो आगे आगे वो आएगा ना, उधर से आप राइट हो जाना।
जे जे भी जाएगा जयपुर, जे भी सिटी वाला भी हो जाएगा ना,
सिटी पैलेस जाओगे तो वो ठीक रहेगा, ये तो बाईपास आ रहा है, ये
बाईपास आ रहा है ना।
ਬਾਈਪਾਸ ਆ।
ओके, जितना वहाँ होटल ठीक मिल जाएंगे ना वहीं वहाँ।
ਅੱਛਾ
खूब काफी
बस ठीक, उधर को चल जाते हैं।
ਇੱਥੇ ਬੈਕ ਕਰਨਾ
उधर ही मिलेंगे आपको।
ओके।
ਗੱਲ ਸਹੀ ਹੈ ਜੀ।
ਲੰਘਣਾ ਆਪਾਂ ਇਹ ਅਮੇਰ ਕਿਲੇ ਦੇ ਕੋਲੋਂ,
ਦੇਖਣਾ ਮੈਂ।
ਫਿਰ ਅਮੇਰ ਜੇ ਤੀਹ ਕਿਲੋਮੀਟਰ ਇੱਥੋਂ ਆ ਤਾਂ ਦਸ ਕਿਲੋਮੀਟਰ ਅੱਗੇ ਫਿਰ ਨਾਲ ਹੀ ਉਹਦਾ ਜੈਪੁਰ ਦਾ ਮੇਨ ਸ਼ਹਿਰ ਆ ਜਾਣਾ। ਫਿਰ ਆਪਾਂ ਜੈਪੁਰ ਅਮੇਰ ਕਿਲਾ ਬਹੁਤ ਬਹੁਤ ਵੱਡਾ ਕਿਲਾ ਰਾ, ਪੂਰਾ ਇੱਕ ਦਿਨ ਚਾਹੀਦਾ ਉਹਦੇ ਲਈ।
ਨਹੀਂ, ਅਮੀਰ ਕਿਲਾ ਪਹਿਲਾਂ ਦੇਖਣਾ ਜਾਂ ਬਾਅਦ ਚੋਂ?
ਪਿਛਲੀ ਵਾਰੀ ਇੱਕ ਦਿਨ ਲੱਗ ਗਏ ਸਾਨੂੰ, ਅਸੀਂ ਮੁੰਡੇ ਮੁੰਡੇ ਸੀਗੇ। ਹੁਣ ਬੱਚਿਆਂ ਨੂੰ ਤਾਂ ਹੋਰ ਵੀ ਟਾਈਮ ਲੱਗਣਾ, ਆਪਾਂ ਨੂੰ ਪੂਰਾ ਦਿਨ ਚਾਹੀਦਾ ਉੱਥੇ ਲਈ।
ਫਿਰ ਹੁਣ ਪਹਿਲਾਂ ਬਾਜ਼ਾਰ ਘੁੰਮਣਾ ਅੱਜ, ਅੱਜ ਬਾਜ਼ਾਰ ਘੁੰਮਣਾ।
ਹੈਂ, ਆਓ ਬਾਜ਼ਾਰ ਘੁੰਮਾਂਗੇ ਅੱਜ। ਬਸ ਟਾਈਮ ਨਾਲ ਹੀ ਹੋ ਗਿਆ, ਸਾਢੇ ਪੰਜ ਹੋਏ ਆ, ਅੱਧੇ ਘੰਟੇ ਪੌਣੇ ਘੰਟੇ ਪਹੁੰਚ ਜਾਣਾ ਆਪਾਂ। ਚਾਲੀ ਕਿਲੋਮੀਟਰ ਇੱਥੋਂ। ਕੱਲ੍ਹ ਨੂੰ ਜਿਹੜਾ ਦੇਖਣਾ ਹੋਊਗਾ ਨਾ, ਤਾਂ ਕੱਲ੍ਹ ਨੂੰ ਤਾਂ ਸਿਟੀ ਪੈਲਸ ਦੇਖਾਂਗੇ ਆਪਾਂ, ਜਿੱਥੇ ਉਹ ਮੇਨ ਰਾਜਾ ਰਾਜਾ ਰਹਿੰਦਾ ਆ। ਦੂਜਾ ਦੇਖਾਂਗੇ ਨਾਲ ਉਹਦੇ ਨਾ ਜੰਤਰ ਮੰਤਰ ਆ ਉਹ, ਹਾਂ ਸਾਇੰਟੀਫਿਕ ਨਾਲ ਸੰਬੰਧਿਤ ਆ ਵੀ ਕਿੱਦਾਂ ਵਰਤਦੇ ਸੀਗੇ, ਸਾਇੰਸ ਨੂੰ ਕਿੱਦਾਂ ਵਰਤਿਆ ਉਹਨਾਂ ਨੇ ਉਸ ਟਾਈਮ, ਬਿਲਡਿੰਗਾਂ ਬਣਾਏ ਹੋਏ ਆ ਉੱਥੇ।
ਅੱਛਾ ਜੀ।
ਤੇ ਤੀਜਾ ਹਵਾ ਮਹਿਲ, ਨਾਲੇ ਹਵਾ ਮਹਿਲ, ਤਿੰਨ ਚੀਜ਼ਾਂ ਦੇਖਾਂਗੇ ਕੱਲ੍ਹ ਨੂੰ ਆਪਾਂ।
ਉਹ
ਫਿਰ ਪਰਸੋਂ ਦੇਖਦੇ ਹਾਂ ਅਮੇਰ ਕਿਲਾ, ਬਾਕੀ ਦੇਖਦੇ ਹਾਂ ਕਿੱਦਾਂ ਹੁੰਦੀ ਆ।
ਤਸਵੀਰਾਂ ਹੁੰਦੀਆਂ।
ਛੇ ਵਜੇ ਆ ਤੇ ਅਸੀਂ ਲਗਭਗ ਪਹੁੰਚ ਚੁੱਕੇ ਆ ਜੈਪੁਰ। ਤੇ ਇਸ ਟਾਈਮ ਆ ਜਿਹੜਾ ਅਮੇਰ ਕਿਲ੍ਹਾ ਆ, ਉੱਥੋਂ ਕਿਲੋਮੀਟਰ ਪਿੱਛੇ ਆ, ਮਤਲਬ ਜਿੱਥੋਂ ਸ਼ਹਿਰ ਸ਼ੁਰੂ ਹੁੰਦਾ ਨਾ ਮੇਨ, ਅਸੀਂ ਉੱਥੇ ਹੀ ਰੁਕ ਗਏ ਆ। ਮੀਂਹ ਪੈ ਰਿਹਾ ਹਜੇ ਵੀ, ਕਿਉਂਕਿ ਬਾਜ਼ਾਰ ਵਿੱਚ ਵੀ ਤਾਂ ਸਾਨੂੰ ਹੋਟਲ ਲੱਭਣਾ ਪੈਣਾ ਸੀ, ਪ੍ਰੋਬਲਮ ਆਣੀ ਸੀ। ਆ ਸਾਨੂੰ ਸਹੀ ਜੈਨੂਅਨ ਰੇਟ ਤੇ ਮਿਲ ਗਿਆ ਰੂਮ। ਇਹ ਹੈਗਾ ਆਪਣਾ ਹੋਟਲ ਰਾਜ ਮਹਿਲ ਪੈਲੇਸ। ਇੱਥੋਂ ਇੱਥੇ ਆਪਾਂ ਰਾਤ ਸਟੇ ਕਰਾਂਗੇ ਅੱਜ, ਹਜੇ ਮੀਂਹ ਪੈ ਰਿਹਾ।
ਹਾਂਜੀ ਹਾਂਜੀ।
ਔਰ ਫੈਸਲਾ ਲਗਭਗ ਠੀਕ ਹੀ ਕੀਤਾ ਸੀ ਬਾਜ਼ਾਰ ਜਾਣਾ, ਕੱਲ੍ਹ ਨੂੰ ਦੇਖਾਂਗੇ।
ਓਏ ਡੱਬਾ ਹੌਟਸਪੌਟ। ਓਏ ਹੌਟਸਪੌਟ ਹੀ ਆ।
यहाँ से सौ किलोमीटर है अजमेर भी, अजमेर के बीच में पड़ेगा। अजमेर अजमेर जाओगे ना आप, रास्ते में पड़ेगा, आते में भी रास्ते में पड़ेगा, जाते में भी रास्ते में पड़ेगा।
मेरे के बीच में।
तो वहाँ पे दो चार घंटे में, दो एक घंटे में घूम लेना, जैसे टाइम मिले वैसे।
हाँ हाँ ਮੈਂ ਪਹੁੰਚ ਚੁੱਕਿਆ ਜੈਪੁਰ। ਸਵੇਰੇ ਚੱਲੇ ਹੋਏ ਸੀ, ਸਵੇਰ ਦੇ ਛੇ ਵਜੇ ਘਰੋਂ ਚੱਲਿਆ ਸੀ ਤੇ ਸੱਤ ਵਜੇ ਆਪਾਂ ਰਾਹੋਂ ਤੋਂ ਚੱਲੇ ਸੀਗੇ ਤੇ ਇੱਥੇ ਪਹੁੰਚੇ ਹਾਂ ਛੇ ਵਜੇ, ਗਿਆਰਾਂ ਘੰਟੇ ਬਾਅਦ। ਲਗਭਗ ਅਸੀਂ ਪੌਣੇ ਛੇ ਸੌ ਕਿਲੋਮੀਟਰ ਸਫ਼ਰ ਤੈਅ ਕੀਤਾ ਅੱਜ। ਔਰ ਰਾਜਸਥਾਨ ਆਉਣ ਦੀ ਖੁਸ਼ੀ ਵਿੱਚ ਥਕਾਵਟ ਵੀ ਨਹੀਂ ਹੋ ਲੱਗੀ ਆਪਾਂ ਨੂੰ। ਇਸ ਟਾਈਮ ਮੈਂ ਖੜ੍ਹਾ ਹਾਂ ਰਾਜ ਮਹਿਲ ਪੈਲਸ, ਜਿੱਥੇ ਅਸੀਂ ਰਾਤ ਕੱਟਣੀ ਆ। ਇਹ ਜਿਹੜਾ ਹੋਟਲ ਹੈ ਇਹ ਲਗਭਗ ਐਂਟਰੀ ਤੇ ਹੀ ਆ ਜੈਪੁਰ ਦੀ। ਮੀਂਹ ਪੈ ਰਿਹਾ ਸੀ, ਹਲਕੀ ਹਲਕੀ ਬੂੰਦਾਂ ਦੀ ਹਜੇ ਵੀ ਹੋ ਰਹੀ ਹੈ, ਇਸ ਕਰਕੇ ਅਸੀਂ ਐਂਟਰੀ ਤੇ ਹੀ ਲੈ ਲਿਆ ਕਿਉਂਕਿ ਬਾਜ਼ਾਰ ਵਿੱਚ ਹਨੇਰਾ ਵੀ ਹੋ ਗਿਆ ਸੀ ਤੇ ਮਹਿੰਗਾ ਮਿਲਣਾ ਸੀ। ਇੱਥੋਂ ਜਿਹੜਾ ਕੱਲ੍ਹ ਦੇਖਣਾ ਅਸੀਂ ਉਹ ਹੈਗਾ ਆ ਅਮੇਰ ਫੋਰਟ, ਅਮੇਰ ਕਿਲ੍ਹਾ, ਉਹ ਦੇਖਾਂਗੇ। ਇੱਥੋਂ ਕਿਲੋਮੀਟਰ ਤੇ ਹੀ ਹੈ, ਉਹ ਦੇਖਾਂਗੇ। ਤੇ ਕੱਲ੍ਹ ਨੂੰ ਸ਼ਾਮ ਨੂੰ ਜਾਵਾਂਗੇ ਆਪਾਂ ਮੇਨ ਸ਼ਹਿਰ ਵਿੱਚ ਸਿਟੀ ਪੈਲਸ ਦੇਖਣ ਦੇ ਲਈ, ਠੀਕ ਹੈ। ਤੇ ਨਾਲ ਬਣੇ ਰਹੋ, ਸਵੇਰੇ ਫਿਰ ਮਿਲਦੇ ਹਾਂ।